ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ ਸਵੇਰ ਸਵੇਰ ਦੀ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਵਧੀਆ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਤੇ ਆਪਣੇ ਜੀ ਕੱਲ੍ਹ ਦਾ ਲੱਗਿਆ ਹੋਇਆ ਮਿਸਤਰੀ, ਜਿਵੇਂ ਕਿ ਤੁਹਾਨੂੰ ਪਤਾ ਹੀ ਸੀਗਾ, ਤੁਸੀਂ ਇੰਸਟਾਗ੍ਰਾਮ ਤੇ ਸਾਡੀ ਰੀਲ ਦੇਖੀ ਹੋਣੀ ਆ, ਆਪਾਂ ਟਾਇਲ ਵਗੈਰਾ ਲਵਾ ਰਹੇ ਆ ਘਰੇ। ਤੇ ਸਾਡੇ ਪੈ ਰਿਹਾ ਪੂਰਾ ਖਲਿਆਰਾ ਘਰ ਦੇ ਵਿੱਚ। ਖਲਿਆਰਾ ਤਾਂ ਤੁਹਾਨੂੰ ਅਸੀਂ ਦਿਖਾਉਣਾ ਨਹੀਂ ਕਿਉਂਕਿ ਸਾਡਾ ਸਾਰਾ ਸਮਾਨ ਘਰ ਦਾ ਬਾਹਰ ਕੱਢਿਆ ਹੋਇਆਗਾ, ਬਾਹਰ ਪਿਆ। ਤੇ ਸੋ ਅੱਜ ਤੁਹਾਨੂੰ ਦਿਖਾਉਂਦੇ ਆ ਅਸੀਂ ਵੀ, ਦੇਖ ਸਕਦੇ ਹੋ ਤੁਸੀਂ ਬਹੁਤ ਉਮੀਦ ਆ ਕਿਉਂਕਿ ਸਾਰਾ ਸਮਾਨ ਆ ਜਿਹੜਾ ਸਾਡਾ, ਸਾਰਾ ਸਾਡਾ ਵਿਹੜੇ 'ਚ ਪਿਆ ਗਾ, ਜਿੰਨੇ ਵੀ ਕਮਰਿਆਂ ਦਾ, ਬਰਾਂਡੇ ਦਾ ਸਮਾਨ ਆ। ਇਹ ਆਪਣਾ ਜਿੱਥੇ ਆਪਣਾ ਬੈੱਡ ਬੈੱਡਰੂਮ ਲੱਗਿਆ ਹੁੰਦਾ, ਦੇਖਿਆ ਹੀ ਹੈ ਤੁਸੀਂ। ਤੇ ਅੱਜ ਮਿਸਤਰੀ ਹਜੇ ਆਏ ਨਹੀਂ ਹੈਗੇ, ਅੱਠ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ। ਤੇ ਆਹ ਅੱਜ ਉਹਨਾਂ ਨੇ ਆਹ ਕੰਪਲੀਟ ਕਰਨਾ ਸਾਰਾ ਆ ਸਾਈਡਾਂ ਵਾਲਾ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਵੀ ਚਲੋ ਦੂਜੇ ਕਮਰੇ 'ਚ ਦਿਖਾਉਂਦੇ ਆ। ਆਹ ਸਾਡੀਆਂ ਫੋਟੋ ਟੰਗੀਆਂ ਪਈਆਂ, ਦੇਖ ਸਕਦੇ ਹੋ, ਇਹ ਅਸੀਂ ਲਾਈਆਂ ਨਹੀਂ। ਤੇ ਕੋਈ ਹਾਲ ਨਹੀਂ ਫਰੈਂਡ, ਬਹੁਤ ਗਰਮੀ ਆ, ਗਰਮੀ ਵਿੱਚ ਸਾਨੂੰ ਬਾਹਰ ਸਾਰਾ ਦਿਹਾੜੀ ਬਾਹਰ ਬਹਿਣਾ ਪੈਂਦਾ। ਬਾਕੀ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਓ, ਠੀਕ ਹੈ। ਤੇ ਆਹ ਦੇਖੋ ਫਰਸ਼, ਇਹ ਇਹ ਫਰੈਂਡ ਤੁਹਾਡਾ ਪਿਆਰ ਆ, ਤੁਹਾਡਾ ਸਾਥ ਹੈ, ਜਿੰਨੇ ਵੀ ਮੇਰੇ YouTube ਮੇਰੀ ਫੈਮਿਲੀ ਆ, ਮੇਰਾ ਪਰਿਵਾਰ, ਠੀਕ ਹੈ, ਤੁਸੀਂ ਮੈਨੂੰ ਫੋਲੋ ਕੀਤਾ, ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਦਿਲੋਂ ਦਿਲੋਂ ਧੰਨਵਾਦ ਆ ਤੁਹਾਡਾ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਤੁਸੀਂ ਮੈਨੂੰ ਜਮਾ, ਮੈਂ ਨੀਚੇ ਬੈਠੀ ਹੋਈ ਸੀ ਜੀ, ਤੁਸੀਂ ਮੈਨੂੰ ਬੈਠੀ ਹੋਈ ਨੂੰ ਸਹਾਰਾ ਦਿੱਤਾ, ਤੁਸੀਂ ਮੈਨੂੰ ਆਪਦਾ ਹੱਥ ਦਿੱਤਾ ਤੇ ਮੈਂ ਤੁਹਾਡਾ ਹੱਥ ਫੜ ਕੇ ਖੜੀ ਹੋਈ ਹਾਂ, ਠੀਕ ਹੈ। ਇਹ ਤੁਹਾਡਾ ਸਾਰਿਆਂ ਦਾ ਪਿਆਰ ਆ। ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ, ਜਿੰਨੇ ਵੀ ਮੇਰੇ YouTube family ਹੈ ਮੇਰੀ, ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ। ਵਾਹਿਗੁਰੂ ਜਿਵੇਂ ਤੁਸੀਂ ਮੇਰਾ ਸਾਥ ਦਿੱਤਾ ਨਾ, ਤੇ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ, ਦਿਲੋਂ ਰਿਸਪੈਕਟ ਹੈ Kirna bathinda ਵੱਲੋਂ, ਮੇਰੇ ਜਿੰਨੇ ਵੀ YouTube ਤੇ ਮੇਰੇ ਮੇਰਾ ਪਰਿਵਾਰ ਆ। ਤੇ ਆ ਮੇਰਾ YouTube ਦੇ ਗੱਲਬਾਤ ਨਾਲ ਹੀ ਆਪਣੇ ਘਰੇ ਅੱਜ ਇੰਨਾ ਵਾਹਿਗੁਰੂ ਦੀ ਕਿਰਪਾ ਨਾਲ ਤੇ ਆਪਣਾ ਬਣ ਰਿਹਾ ਜੀ ਘਰ ਵਧੀਆ। ਤੇ ਇਹ ਆ ਗਿਆ ਜੀ ਮੇਰਾ ਦੂਜਾ ਰੂਮ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਸਾਡਾ ਦੂਸਰਾ ਰੂਮ, ਠੀਕ ਹੈ। ਤੇ ਇਹ ਵੀ ਆਪਾਂ ਇਹ ਵੀ ਅੱਜ ਉਹ ਜਿਹੜਾ ਸਾਈਡਾਂ ਵਾਲਾ ਸਾਈਡਾਂ ਵਾਲਾ ਪੱਥਰ ਹੀ ਰਹਿ ਗਿਆ, ਅੱਜ ਉਹ ਕਹਿੰਦੇ ਆ ਵੀ ਅੱਧੇ ਦਿਨ ਤੱਕ ਆਪਾਂ ਇਹ ਕਰ ਦਾਂਗੇ। ਦੇਖੋ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ 'ਚ ਦੇਖੋ ਜੀ, ਮੇਰਾ ਕੋਈ ਉਹ ਨਹੀਂ, ਇਹ ਤੁਹਾਡਾ ਸਹਿਯੋਗ ਆ। ਤੁਸੀਂ ਮੈਨੂੰ ਸਹਿਯੋਗ ਦਿੱਤਾ ਸਾਰਿਆਂ ਨੇ, ਮੇਰੇ ਜਿੰਨੇ ਭੈਣ ਭਰਾ ਮੇਰੇ ਨਾਲ ਤੁਸੀਂ ਵੀਡੀਓ ਦੇਖਦੇ ਹੋ, ਆਪਣੇ ਬਲੌਗ ਵਗੈਰਾ ਦੇਖਦੇ ਹੋ, ਇਹ ਤੁਹਾਡਾ ਪਿਆਰ ਆ ਜੀ। ਤੇ ਵਾਹਿਗੁਰੂ ਤੁਹਾਡਾ ਤੇ ਮੇਰਾ ਪਿਆਰ ਆਈਂ ਬਣਾਈ ਰੱਖੇ, ਠੀਕ ਹੈ। ਤੇ ਆ ਜਾਓ ਜੀ, ਮੈਂ ਦਿਖਾ ਤੁਹਾਨੂੰ। ਦੇਖੋ ਸਾਡੇ ਬੁਰਾ ਹਾਲ ਹੋਇਆ ਪਿਆ ਵੈਸੇ ਤਾਂ, ਪਰ ਇਹ ਤੁਹਾਨੂੰ ਦਿਖਾ ਦਾਂਗੇ ਆਪਾਂ ਜਦੋਂ ਐ ਰੈਡੀ ਸ਼ੈਡੀ ਹੋ ਗਿਆ ਨਾ, ਠੀਕ ਹੈ, ਤੁਹਾਨੂੰ ਅਗਲੇ ਉਹਦੇ ਚ ਦਿਖਾਵਾਂਗੇ ਅਸੀਂ। ਆਹ ਦੇਖੋ, ਹੁਣ ਤਾਂ ਫਿਲਹਾਲ ਦੇਖੋ ਪਤਾ ਨਹੀਂ ਲੱਗੀ ਜਾਂਦਾ ਕਿਹੜੀ ਚੀਜ਼ ਕਿੱਥੇ ਪਈ ਆ। ਦੇਖੋ ਕੱਪੜੇ ਲੱਤੇ ਦੇਖੋ ਜਮੀ ਨਹੀਂ ਪਤਾ ਲੱਗੀ ਜਾਂਦਾ, ਠੀਕ ਹੈ ਜੀ। ਤੇ ਅੱਜ ਲੱਗਣਾ ਜੀ ਬਰਾਂਡੇ ਦੇ ਵਿੱਚ, ਅੱਜ ਬਰਾਂਡਾ ਅੱਧਾ ਕਰ ਦੇਣਗੇ, ਦੇਖ ਸਕਦੇ ਹੋ ਤੁਸੀਂ। ਅੱਜ ਦੇਖੋ, ਆਹ ਦੇਖੋ ਜੀ, ਤੇ ਸਾਰਾ ਸਮਾਨ ਸਾਡਾ ਪਿਆ ਬਾਹਰ, ਠੀਕ ਹੈ ਜੀ। ਤੇ ਬਸ ਮੇਰੇ ਕੋਲੇ ਲਫ਼ਜ਼ ਨਹੀਂ ਹੈਗੇ ਕੋਈ ਵੀ, ਕਿਉਂਕਿ ਇਹਦੇ ਵਿੱਚ ਤੁਸੀਂ ਮੇਰਾ ਸਹਿਯੋਗ ਦਿੱਤਾ। ਜੇ ਤੁਸੀਂ ਨਾ ਨਾ ਮੇਰੀ ਬਾਂਹ ਫੜਦੇ ਤੇ ਮੈਂ ਅੱਜ ਜਿੱਥੇ ਪਹਿਲਾਂ ਸੀਗੀ ਮੈਂ ਉੱਥੇ ਹੀ ਰਹਿਣਾ ਸੀਗਾ। ਪਰ ਹੁਣ ਤੁਹਾਡੇ ਪਿਆਰ ਦੇ ਸਦਕੇ, ਵਾਹਿਗੁਰੂ ਦੀ ਕਿਰਪਾ ਦੇ ਸਦਕੇ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਸਦਕੇ ਅੱਜ ਆਪਾਂ ਬਾਂਹ ਫੜੀ ਹੈ ਤੁਸੀਂ ਮੇਰੀ। ਤੇ ਤੁਹਾਡਾ ਸਾਰਿਆਂ ਨੂੰ ਲਵ you ਆ ਟਰੱਕ ਭਰ ਕੇ। ਤੇ ਬਾਕੀ ਸਾਰੇ ਮੈਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਕਹਿ ਦਿਆ ਕਰੋ ਜੀ, ਠੀਕ ਹੈ। ਤੇ ਕਿਉਂਕਿ ਜਦੋਂ ਨਵੀਂ ਨਵੀਂ ਚੀਜ਼ ਬਣਦੀ ਆ ਹਨਾ, ਉਹਦੀਆਂ ਆਪਾਂ ਮੁਬਾਰਕਾਂ ਦਿੰਦੇ ਆ ਜੀ, ਵਧਾਈਆਂ ਦਿੰਦੇ ਆ। ਤੇ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਆਪਾਂ ਕਾਂਗਰੇ ਕੰਗ੍ਰੈਚੁਲੇਸ਼ਨ ਕੰਗ੍ਰੇਸ਼ਨ ਕੀ ਕਹਿੰਦੇ ਹੁੰਦੇ ਆ, ਕੰਗ੍ਰੈਚੁਲੇਸ਼ਨ। ਆਹ ਦੇਖੋ ਮੇਰੀਆਂ ਅਲਮਾਰੀਆਂ ਅਲਮੂਰੀਆਂ ਐ ਪਈਆਂ, ਬਾਕੀ ਮੇਰਾ ਸਾਰਾ ਬਾਹਰ ਪਿਆ ਸਮਾਨ। ਮੈਂ ਕੈਮਰਾਮੈਨ ਨੂੰ ਵੀ ਦਿਖਾਈ ਨਹੀਂ। ਦੇਖੋ ਜੀ, ਬਹੁਤ ਬੁਰਾ ਹਾਲ ਆ, ਠੀਕ ਹੈ ਜੀ। ਤੇ ਅਸੀਂ ਕਬਾੜੀਏ ਬਣੇ ਬੈਠੇ ਆ। ਸੋ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ, ਠੀਕ ਆ। ਇੱਧਰ ਦੇਖੋ ਮੰਜਿਆਂ ਤੇ ਮੰਜੇ ਚੜ੍ਹੇ ਪਏ ਆ, ਬੈੱਡਾਂ ਤੇ ਬੈੱਡ ਚੜ੍ਹੇ ਪਏ ਆ, ਅਲਮਾਰੀਆਂ ਕਿਧਰੇ ਕੁਛ ਕਿਧਰੇ ਕੁਛ। ਇੱਧਰ ਦੇਖੋ, ਇਹ ਸਾਰਾ ਬਹੁਤ ਜ਼ਿਆਦਾ ਉਹ ਹੋਇਆ ਪਿਆ ਜੀ। ਤੇ ਆਹ ਦੇਖੋ ਸਾਡੇ ਆਹ ਮੇਰੀ ਵੀਡੀਓ ਵਾਲਾ, ਇੰਸਟਾਗ੍ਰਾਮ ਵੀਡੀਓ ਵਾਲਾ ਵੀ ਮੇਰਾ ਅੱਜ ਵਿਚਾਰਾ ਇੱਥੇ ਪਿਆ ਗਾ। ਤੇ ਆਹ ਸਾਡੀਆਂ ਬਾਥਰੂਮ ਦੀਆਂ ਤੇ ਰਸੋਈ ਦੀਆਂ ਟਾਈਲਾਂ ਨੇ। ਤੇ ਆਹ ਸਾਡੇ ਹਜੇ ਅੰਦਰ ਬਰਾਂਡੇ ਦੀਆਂ ਤੇ ਰਸੋਈ ਦੀਆਂ ਨੀਚੇ ਵਾਲੀਆਂ ਟਾਈਲਾਂ ਨੇ। ਤੇ ਆਹ ਦੇਖੋ ਸਾਡਾ ਕੀ ਹਾਲ ਕੀਤੇ ਪਏ ਆ, ਪਤਾ ਨਹੀਂ ਬਿਸਤਰੇ ਇਹ ਕਾਹਦੇ ਚੋਂ ਕੱਢੇ, ਮੈਨੂੰ ਤਾਂ ਬੈੱਡ ਚੋਂ ਕੱਢੇ ਹੋਣਗੇ। ਤੇ ਬਹੁਤ ਜਾਣੀ ਕਿ ਉਹ ਹੋਇਆ ਪਿਆ ਜੀ, ਠੀਕ ਹੈ।
ਚਲੋ ਖਲਿਆਰਾ ਤਾਂ ਲੋਟ ਆ ਜਾਊਗਾ, ਖਲਿਆਰਾ ਲੋਟ ਆ ਜਾਊਗਾ, ਪਰ ਇੱਕ ਵਾਰੀ ਘਰ ਦੀ ਤਾਂ ਛਿੱਲ ਨਿਕਲ ਜੂਗੀ ਤੇ ਘਰ ਬਣ ਜੂਗਾ ਵਧੀਆ ਆਪਣਾ, ਠੀਕ ਹੈ ਜੀ। ਤੇ ਬਾਕੀ ਦਿਖਾ ਦਾਂਗੇ ਤੁਹਾਨੂੰ ਜਦੋਂ ਮਿਸਤਰੀ ਸਾਹਿਬ ਆਉਣਗੇ ਤੇ ਥੋੜਾ ਉਦੋਂ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ। ਆ ਕੇ ਤੁਸੀਂ ਦੇਖ ਸਕਦੇ ਹੋ ਤੇ ਮਿਸਤਰੀਆਂ ਨੇ ਆਪਣਾ ਇੱਕ ਕਮਰਾ ਤਾਂ ਕਰਤਾ ਰੈਡੀ, ਦੇਖ ਸਕਦੇ ਹੋ। ਕੈਮਰਾਮੈਨ ਨੂੰ ਕਹਾਂਗੇ ਥੋੜਾ ਜਿਹਾ ਦਿਖਾ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਲੱਗਿਆ ਤੁਹਾਨੂੰ। ਇਹ ਟਾਈਲਾਂ ਲਵਾਈਆਂ ਆਪਾਂ, ਇਹ ਆਪਾਂ ਨੂੰ ਭੇਜੀਆਂ ਸੀ ਬਾਈ ਗੋਰੇ ਟਾਇਲ ਵਾਲੇ ਨੇ ਰਾਮਪੁਰੇ ਤੋਂ। ਤੇ ਇੱਧਰ ਸਾਡੇ ਮਿਸਤਰੀ ਸਾਹਿਬ ਜਿਹੜੇ ਲੱਗੇ ਪਏ ਆ ਜੀ, ਉਹਨਾਂ ਦਾ ਸਾਫ ਸੁਥਰਾ ਕੰਮ ਆ, ਵੈਸੇ ਵਧੀਆ ਕੰਮ ਲੱਗਿਆ ਆਪਾਂ ਨੂੰ, ਬਹੁਤ ਵਧੀਆ ਕੰਮ ਆ। ਤੇ ਇਹ ਤੁਹਾਨੂੰ ਤੜਕੇ ਦਿਖਾਈ ਦਿੱਤਾ ਸੀਗਾ ਜੀ। ਅੰਦਰਲੇ ਕਮਰੇ ਆਪਣੇ ਹੋ ਗਏ ਜੀ ਕੰਪਲੀਟ, ਠੀਕ ਹੈ। ਤੇ ਸਫਾਈ ਕਰਤੀ ਸੀਗੀ, ਪਰ ਉਦਾਂ ਦੀ ਸਫਾਈ ਨਹੀਂ ਕੀਤੀ ਜਿਵੇਂ ਵੀ ਆਮ ਹੁੰਦੀ ਹੈ ਸਫਾਈ। ਤੇ ਰਸੋਈ ਵੀ ਤਿਆਰ ਹੋ ਗਈ, ਮੈਂ ਕੈਮਰਾਮੈਨ ਨੂੰ ਕਹੂੰਗੀ ਦਿਖਾ ਦਿਓ। ਰਸੋਈ ਵੀ ਤਿਆਰ ਹੋ ਗਈ ਜੀ, ਉਨੀ ਨਹੀਂ ਹੋਈ, ਕਹਿਣ ਦਾ ਮਤਲਬ ਰਸੋਈ ਵੀ ਅਜੇ। ਤੇ ਦੇਖ ਸਕਦੇ ਹੋ ਤੁਸੀਂ। ਤੇ ਮੈਂ ਅੰਦਰ ਵੜ ਜਾ। ਤੇ ਰਸੋਈ ਦਾ ਆਪ ਦੇਖ ਲਓ ਸਾਰਾ ਪੱਟਿਆ ਪਿਆ ਜੀ, ਤੇ ਉਹ ਕੱਟੀ ਜਾਂਦੇ ਆ, ਚੱਲ ਚੱਲ ਪਾਪਾ ਕੋਲ ਕੱਟੀ ਜਾਂਦੇ ਜੀ ਰਸੋਈ ਦਾ, ਉਹ ਕੱਟੀ ਜਾਂਦੇ ਆ। ਆ ਜਿਹੜਾ ਉੱਪਰ ਲਾਉਣਾ ਇਹਦੇ ਹਨਾ ਪੱਥਰ। ਤੇ ਰਸੋਈ ਉਹਨੇ ਕੰਪਲੀਟ ਨਹੀਂ ਹਜੇ ਹੋਈ, ਰਸੋਈ ਹਜੇ ਪਿਆ ਕੰਮ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਤੇ ਬਸ ਜਿੰਨਾ ਕੁ ਵਿਚਾਰੇ ਕਰੀ ਜਾਂਦੇ ਆ, ਬਹੁਤ ਵਧੀਆ ਕਰ ਰਹੇ ਕੰਮ। ਤੇ ਇੱਧਰ ਦੇਖੋ ਅਸੀਂ ਆਏ ਜੇ ਰੱਖਿਆ ਸਮਾਨ, ਇੱਕ ਵਾਰੀ ਸਮਾ- ਸਮਾਨ ਅਜੇ ਉਹਨਾਂ ਵਧੀਆ ਨਹੀਂ ਰੱਖਿਆ ਗਿਆ ਹੈਗਾ। ਤੇ ਇੱਧਰਲੇ ਕਮਰਾ ਦੇ ਦੇਖ ਲਓ ਜੀ,
ਲਾਈਟ ਚਲਾ ਦੇ।
ਐਂ ਕੀਤਾ ਹੋਇਆ ਇੱਕ ਵਾਰੀ ਜੀ ਹਜੇ, ਤੇ ਹਜੇ ਉਹਨਾਂ ਨਹੀਂ ਹੋਇਆ। ਇਹ ਤਾਂ ਹਜੇ ਜਦੋਂ ਭਰਾਵਾ ਮਿਸਤਰੀ ਨਿਕਲ ਕੇ ਘਰੋਂ ਫੇਰ ਹੀ ਗੱਲਬਾਤ ਬਣੂਗੀ।
ਹੂੰ।
ਤੇ
ਆ ਮਿਸਤਰੀ ਉਹ ਆਪਣੇ ਲਾਈ ਜਾਂਦੇ ਆ।
ਤੇ ਹੁਣ ਮਿਸਤਰੀ ਇੱਧਰ ਬਾਹਰ ਲੱਗੇ ਪਏ ਆ। ਤੇ ਮੈਂ ਕੈਮਰਾਮੈਨ ਨੂੰ ਦਿਖਾਉਂਗੀ ਵੀ ਉਹ ਜਿਹੜਾ ਰਸੋਈ ਵਾਲਾ ਗਾ ਤੇ ਉਹ ਦਿਖਾ।
ਚੱਲ ਆਇਆ।
ਚਲੋ ਜੀ, ਚਲੋ ਜੀ ਕੈਮਰਾਮੈਨ, ਚਲੋ।
ਹਲੇ ਇੱਕ ਇੱਕ ਬੈੱਡ ਆ ਰੁਲੀ ਜਾਂਦਾ ਆਪਣਾ।
ਓ ਹਜੇ ਸਾਡਾ ਇੱਕ ਬੈੱਡ ਆ ਪਿਆ, ਬਹੁਤ ਖਿਲਾਰਾ ਵੱਜ ਰਿਹਾ ਜੀ ਘਰੇ ਬਹੁਤ ਜ਼ਿਆਦਾ। ਤੇ ਉਧਰ ਪੱਥਰ ਕੱਟਤਾ ਜੀ ਰਸੋਈ ਦਾ, ਦੇਖ ਸਕਦੇ ਹੋ ਤੁਸੀਂ। ਮਿਸਤਰੀ ਨੂੰ ਲੱਗ ਗਈ ਇੱਧਰ ਪਿਆਸ, ਮਿਸਤਰੀ ਜੀ ਪਾਣੀ ਪੀ ਰਹੇ ਆ। ਸਾਡਾ ਤਾਂ ਬਹੁਤ ਕਹਿਣ ਦਾ ਮਤਲਬ ਕਿ ਫਰੈਂਡ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ, ਸਾਰਾ ਦਿਨ ਬਹੁਤ ਔਖਾ ਕੱਢਣਾ ਪੈਂਦਾ ਸਾਨੂੰ। ਇੱਧਰ ਦੇਖੋ ਸਾਡੀ ਬੈਠਕ ਦਾ ਕੀ ਹਾਲ ਆ।
ਪੱਥਰ ਉਹ ਪਿਆ ਜੀ ਰਸੋਈ ਦਾ।
ਆਹ ਰਸੋਈ ਦਾ ਪੱਥਰ,
ਹਾਂ, ਉਹ ਪਿਆ, ਉਹ ਹਲੇ ਪੁੱਠਾ ਰੱਖਿਆ ਹੋਇਆ।
ਅੱਛਾ ਪੁੱਠਾ ਰੱਖਿਆ ਹੋਇਆ ਉਹ।
ਆਹ ਸਾਡਾ ਰਸੋਈ ਦਾ ਸਮਾਨ ਇੱਧਰ ਆ।
ਹਾਂ, ਉਹ ਇਹਦਾ ਬੈਠਕ ਦਾ ਪੱਥਰ ਪਿਆ ਜੀ।
ਤੇ ਖਲਿਆਰਾ ਦਿਖਾ। ਦੇਖੋ ਜੀ, ਆਹ ਹਾਲ ਹੁੰਦੇ ਆ ਜਦੋਂ ਮਿਸਤਰੀ ਲੱਗਦੇ ਆ ਘਰੇ, ਬਹੁਤ ਔਖਾ ਗਾ। ਚਲੋ ਠੀਕ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਜਦੋਂ ਸਾਡਾ ਘਰ ਆਏ ਇੱਕਦਮ ਪੂਰਾ ਚਕਾਚਕ ਸਫਾਈਆਂ ਹੋਊਗੀਆਂ ਤੇ ਅ- ਅਸੀਂ ਸਮਾਨ ਜਿਵੇਂ ਸਾਡਾ ਪਹਿਲਾਂ ਸੀਗਾ ਉਵੇਂ ਹੀ ਅਸੀਂ ਸਮਾਨ ਜਦੋਂ ਜਚਾਤਾ ਤੇ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਇਹਦੇ ਵਿੱਚ ਤੁਹਾਡਾ ਬਹੁਤ ਸਹਿਯੋਗ ਆ, ਤੁਸੀਂ ਮੈਨੂੰ ਸਬਸਕ੍ਰਾਈਬ ਕੀਤਾ ਹਨਾ, ਮੇਰੇ ਚੈਨਲ ਨੂੰ ਮੈਨੂੰ ਇੰਨਾ ਪਿਆਰ ਦਿੱਤਾ ਤੁਸੀਂ, ਤੇ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਆ ਜੀ, ਜਿੰਨੀ ਮੇਰੀ YouTube family ਆ ਮੇਰੇ ਨਾਲ ਜੁੜੀ ਆ। ਤੇ ਹੁਣ ਬਸ ਜਲਦੀ ਤੋਂ ਜਲਦੀ ਆਪਣਾ ਇੱਕ ਲੱਖ ਕੰਪਲੀਟ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰ ਦਿਓ ਜੀ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਤੇ ਜਰੂਰ ਦੱਸਿਓ, ਠੀਕ ਹੈ। ਤੇ ਜਿ- ਜਿੱਦਾਂ ਦਾ ਸਾਡੇ ਸਾਡੀ ਤੁਸੀਂ ਬਾਂਹ ਫੜੀ ਆ ਹਨਾ, ਤੇ ਪ੍ਰਮਾਤਮਾ ਕੁੱਲ ਦਾ ਭਲਾ ਕਰੇ ਤੇ ਸਾਰਿਆਂ ਨੂੰ ਖੁਸ਼ ਰੱਖੇ ਬਾਬਾ ਜੀ।